ਇਸ ਵੇਲੇ ਦੀ ਵੱਡੀ ਖਬਰ, ਉੱਡਦੀਆਂ ਅਫਵਾਹਾਂ ਆਖਰਕਾਰ ਸੱਚ ਹੋ ਗਈਆਂ। ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਲੁਧਿਆਣਾ ਪੱਛਮੀ ਦੀ ਉਪ ਚੋਣ ਦੇ ਲਈ ਆਮ ਆਦਮੀ ਪਾਰਟੀ ਪਹਿਲਾ ਕਦਮ ਚੁੱਕਦਿਆਂ ਹੋਇਆਂ, ਪਹਿਲ ਕਦਮੀ ਕਰਦਿਆਂ ਹੋਇਆਂ ਆਪਣੇ ਉਮੀਦਵਾਰ ਦਾ ਐਲਾਨ ਕਰ ਚੁੱਕੀ ਹੈ। ਕਿ ਕਿਸ ਨੂੰ ਉਮੀਦਵਾਰ ਐਲਾਨਿਆ ਗਿਆ ਹੈ, ਇਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਵੱਡੀ ਤੇ ਅਹਿਮ ਜਾਣਕਾਰੀ ਆ ਰਹੀ ਹੈ ਕਿ ਹਾਲੇ ਤੱਕ ਚੋਣ ਕਮਿਸ਼ਨ ਨੇ ਬੇਸ਼ੱਕ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦਾ ਐਲਾਨ ਨਾ ਕੀਤਾ ਹੋਵੇ, ਪਰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਬੀਤੀ ਕੱਲ ਤੋਂ ਲੁਧਿਆਣੇ ਦੇ ਸਿਆਸੀ ਖੁੰਡਾਂ ਤੇ ਚੱਲ ਰਹੀ ਚਰਚਾ ਆਖਿਰਕਾਰ ਸੱਚ ਸਾਬਤ ਹੋਈ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦੇ ਲਈ, ਉਪ ਚੋਣ ਦੇ ਲਈ ਮੈਦਾਨ 'ਚ ਉਤਾਰ ਦਿੱਤਾ ਗਿਆ। ਚਰਚਾ ਕਿਹੜੀ ਸੀ? ਖੁੰਡ ਚਰਚਾ ਇਹ ਸੀ। ਇਸ ਨਾਲੋਂ ਵੱਡੀ ਗੱਲ ਇਹ ਹੈ, ਸੰਜੀਵ ਅਰੋੜਾ ਨੂੰ ਉਮੀਦਵਾਰ ਐਲਾਨਿਆ ਗਿਆ, ਠੀਕ ਹੈ। ਇਸ ਤੋਂ ਵੱਡੀ ਖਬਰ ਇਹ ਹੈ ਕਿ ਸੰਜੀਵ ਅਰੋੜਾ ਦੀ ਜਿਹੜੀ ਰਾਜ ਸਭਾ ਵਾਲੀ ਸੀਟ ਖਾਲੀ ਹੋਣੀ ਹੈ, ਉਤੋਂ ਅਰਵਿੰਦ Kejriwal ਨੇ ਰਾਜ ਸਭਾ 'ਚ ਜਾਣਾ। ਇਸੇ ਕਰਕੇ ਦੇਖੋ, ਸਿਟਿੰਗ ਐਮਪੀ ਨੂੰ ਮੈਦਾਨ 'ਚ ਉਤਾਰਨ ਦਾ ਕੀ ਮਤਲਬ? ਫਿਰ ਇਹਦਾ ਮਤਲਬ ਇਹ ਹੈ ਕਿ ਜਿਹੜੀ ਖੁੰਡ ਚਰਚਾ ਚੱਲਦੀ ਸੀ, ਜਿਹੜੀ ਕੱਲ ਦੀ ਲਗਾਤਾਰ ਚਰਚਾ ਚੱਲ ਰਹੀ ਸੀ, ਉਹ ਆਖਰਕਾਰ ਸੱਚ ਸਾਬਤ ਹੋਈ। ਯਾਨੀ ਕਿ ਉਹ ਸੂਤਰਾਂ ਦੇ ਅਨੁਸਾਰ ਇਨਫੋਰਮੇਸ਼ਨ ਸੀ, ਉਹ ਖੁੰਡ ਚਰਚਾ ਨਹੀਂ ਸੀ। ਉਹ ਜਿਹੜੀ ਹੈ ਆਖਰਕਾਰ ਉਹਨੇ ਸੱਚ ਸਾਬਤ ਹੁੰਦਿਆਂ ਹੋਇਆ ਵਿਖਾਇਆ। ਹੁਣ ਇਹਦਾ ਇੱਕ ਹਿੱਸਾ ਸੱਚ ਸਾਬਤ ਹੋ ਚੁੱਕਿਆ, ਇੱਕ ਆਉਣ ਵਾਲੇ ਸਮੇਂ 'ਚ ਹੋ ਜਾਏਗਾ ਕਿ ਕੀ ਅਰਵਿੰਦ Kejriwal ਉਸ ਰਾਜ ਸਭਾ ਦੀ ਖਾਲੀ ਸੀਟ ਦੇ ਉੱਤੇ ਉਪ ਚੋਣ ਲੜ ਕੇ ਪੰਜਾਬ ਤੋਂ ਦਿੱਲੀ ਦੁਬਾਰਾ ਵਾਪਸ ਜਾਂਦੇ ਆ, ਦਿੱਲੀ ਤੋਂ ਪੰਜਾਬ ਆਉਂਦੇ ਆ, ਫਿਰ ਪੰਜਾਬ ਤੋਂ ਦਿੱਲੀ ਜਾਂਦੇ ਆ। ਸੰਜੀਵ ਅਰੋੜਾ ਇੱਕ ਉੱਘੇ ਸਨਅਤਕਾਰ ਨੇ, ਦੋ ਹਜ਼ਾਰ ਬਾਈ ਦੇ ਵਿੱਚ ਉਹ ਬਣੇ ਪੰਜਾਬ ਤੋਂ ਰਾਜ ਸਭਾ ਮੈਂਬਰ। ਕਿਹਾ ਜਾਂਦਾ ਕਿ ਉਹਨਾਂ ਵਾਲੀ ਸੀਟ ਦਾ ਮੁੱਲ ਪਿਆ, ਇਹ ਹੁਣ ਰੱਬ ਜਾਣਦਾ ਜਾਂ ਉਹ ਜਾਣਦੇ ਆ ਪਿਆ ਕਿ ਨਹੀਂ ਪਿਆ, ਪਰ ਚਰਚਾਵਾਂ ਜ਼ਰੂਰ ਨੇ ਇਸ ਗੱਲ ਦੀ। ਆਖਰਕਾਰ ਹੁਣ ਲੁਧਿਆਣਾ ਪੱਛਮੀ ਤੋਂ ਕਾਂਗਰਸ, ਖਾਸ ਕਰਕੇ ਭਾਜਪਾ ਤੇ ਅਕਾਲੀ ਦਲ ਜਾਂ ਫਿਰ ਅਕਾਲੀ ਦਲ ਦਾ ਬਾਗੀ ਧੜਾ ਕਿਹਨੂੰ ਚੋਣ ਮੈਦਾਨ 'ਚ ਉਤਾਰਦਾ, ਇੱਕ ਵਾਰ ਫਿਰ ਆਮ ਆਦਮੀ ਪਾਰਟੀ ਨੇ ਇਸ ਸਿਆਸੀ ਅਖਾੜੇ ਨੂੰ ਭਖਾਉਣ ਦੀ ਕੋਸ਼ਿਸ਼ ਕਰ ਦਿੱਤੀ ਹੈ।